ਚੋਰਾਂ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਪੁਲਿਸ ਦੇ ਬਿਨਾਂ ਡਰ ਤੋਂ ਲਗਾਤਾਰ ਦਿਨ ਦਿਹਾੜੇ ਵੱਡੀ ਵੱਡੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਖਬਰ ਤੁਹਾਨੂੰ ਪਿੰਡ ਚਤਾਮਲੀ ਨਜ਼ਦੀਕ ਕੁਰਾਲੀ, ਜ਼ਿਲ੍ਹਾ ਰੋਪੜ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਨੌਜਵਾਨ ਨੂੰ ਪਿੰਡ ਵਾਸੀਆਂ ਨੇ ਫੜਿਆ ਹੈ। ਦੱਸਿਆ ਜਾ ਰਿਹਾ ਕਿ ਬਰੈਂਡਡ ਕੱਪੜੇ ਪਾ ਕੇ ਇੱਕ ਮੋਟਰਸਾਈਕਲ ਤੇ ਨੌਜਵਾਨ ਪਿੰਡ ਦੇ ਵਿੱਚ ਦਾਖਲ ਹੁੰਦਾ ਹੈ। ਉਸ ਤੋਂ ਬਾਅਦ ਰਸਤੇ ਦੇ ਵਿੱਚ ਮੰਜਾ ਡਾਹ ਕੇ ਬੈਠੀ ਇੱਕ ਬਜ਼ੁਰਗ ਮਾਤਾ ਤੋਂ ਇਸ ਨੌਜਵਾਨ ਨੇ ਪਿੰਡ ਦੇ ਸਰਪੰਚ ਦਾ ਘਰ ਦਾ ਪਤਾ ਪੁੱਛਿਆ, ਤਾਂ ਪਤਾ ਪੁੱਛਦੇ ਸਾਰ ਹੀ ਇਸ ਨੌਜਵਾਨ ਨੇ ਬਜ਼ੁਰਗ ਮਾਤਾ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਸਨੈਚ ਕਰ ਲਈਆਂ, ਜਿਸ ਤੋਂ ਬਾਅਦ ਜਾ ਕੇ ਪਿੰਡ ਦੇ ਵਿੱਚ ਰੌਲਾ ਪੈ ਗਿਆ। ਪਿੰਡ ਵਾਸੀਆਂ ਨੇ ਪਿੰਡ ਦੇ ਵਿੱਚ ਹੀ ਇਸ ਨੌਜਵਾਨ ਨੂੰ ਫੜ ਲਿਆ, ਜਿਸ ਤੋਂ ਬਾਅਦ ਚੰਗੀ ਤਰ੍ਹਾਂ ਇਸ ਦੀ ਛਿੱਤਰ ਪਰੇਡ ਕੀਤੀ ਤੇ ਨਾਲ ਦੀ ਨਾਲ ਜਦੋਂ ਪਿੰਡ ਵਾਸੀਆਂ ਨੇ ਇਸ ਨੌਜਵਾਨ ਤੋਂ ਪੁੱਛਗਿੱਛ ਕੀਤੀ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕੀ ਕੰਮ ਕਰਦਾ ਹੈ, ਤਾਂ ਕਦੇ ਨੌਜਵਾਨ ਇਹ ਕਹਿ ਰਿਹਾ ਸੀ ਕਿ ਮੈਂ ਸਵੀਗੀ ਦੇ ਵਿੱਚ ਕੰਮ ਕਰਦਾ ਹਾਂ, ਕਦੇ ਕਹਿੰਦਾ ਕਿ ਮੈਂ ਦੋ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ, ਤੇ ਕਦੇ ਆਪਣੀ ਬਿਮਾਰ ਬੇਟੀ ਦਾ ਬਹਾਨਾ ਲਗਾਉਂਦਾ ਰਿਹਾ। ਤੇ ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਬੁਲਾ ਲਿਆ ਤੇ ਪੁਲਿਸ ਦੇ ਹਵਾਲੇ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿੰਡ ਚਤਾਮਲੀ, ਜ਼ਿਲ੍ਹਾ ਰੋਪੜ ਦੱਸਿਆ ਜਾ ਰਿਹਾ ਕਿ ਇਹ ਖਬਰ ਸਾਹਮਣੇ ਆ ਰਹੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਹਾਨੂੰ ਵਾਲੀਆਂ ਵੀ ਦਿਖਾ ਰਹੇ ਹਾਂ ਜਿਸ ਵਾਲੀਆਂ ਨੂੰ ਇਸ ਨੌਜਵਾਨ ਨੇ ਸਨੈਚ ਕੀਤਾ ਸੀ। ਤਾਂ ਅੱਜ ਕੱਲ੍ਹ ਦਿਨ ਦਿਹਾੜੇ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਇਹ ਸਨੈਚਰ, ਇਹ ਲੁਟੇਰੇ ਲਗਾਤਾਰ ਅੰਜਾਮ ਦੇ ਰਹੇ ਨੇ। ਭਾਵੇਂ ਕਿ ਪੰਜਾਬ ਪੁਲਿਸ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ, ਪਰ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਕਈ ਲੁਟੇਰੇ ਅੰਜਾਮ ਦੇ ਰਹੇ ਨੇ। ਦੇਖੋ ਤੁਸੀਂ ਕਿ ਅੱਜ ਕੱਲ੍ਹ ਗਰਮੀਆਂ ਦਾ ਮਹੀਨਾ ਹੈ, ਤਾਂ ਕਈ ਬਜ਼ੁਰਗ ਆਪਣੇ ਘਰਾਂ ਤੋਂ ਬਾ- ਬਾਹਰ ਨਿਕਲ ਕੇ ਬੈਠ ਜਾਂਦੇ ਨੇ, ਪਰ ਤੁਸੀਂ ਦੇਖੋ ਕਿ ਦਿਨ ਦਿਹਾੜੇ ਇਸ ਨੌਜਵਾਨ ਜੋ ਕਿ ਬ੍ਰਾਂਡਡ ਕੱਪੜੇ ਪਾ ਕੇ ਪਿੰਡ ਦੇ ਵਿੱਚ ਦਾਖਲ ਹੋਇਆ, ਤਾਂ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਸ ਨੇ ਜਿਹੜੀਆਂ ਸੋਨੇ ਦੀਆਂ ਵਾਲੀਆਂ ਬਜ਼ੁਰਗ ਮਾਤਾ ਦੇ ਕੰਨਾਂ ਦੇ ਵਿੱਚੋਂ ਸਨੈਚ ਕਰ ਲਈਆਂ। ਮੌਕੇ ਦੀ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅਗਲੀ ਦਾ ਹੀ ਆ ਕਿ ਇਹ ਵੀ ਚੋਰੀ ਦਾ ਹੀ ਆ ਕਿਸੇ ਦਾ। ਕੋਈ ਸਾਲੇ ਦੀ ਸਵੀਗੀ ਵਾਲਾ ਵੀ ਨੰਬਰ ਨਹੀਂ ਲੱਗਦਾ ਮੈਨੂੰ ਤਾਂ। ਆਹ ਦੇਖੋ ਸ਼ਕਲ ਦੇਖੋ ਇਹਦੀ।
ਪੁਲਿਸ ਵੀ ਖਾਣੇ ਵਾਲੀ ਆ, ਛੱਡ ਦਿੰਦੇ ਇਹਨਾਂ ਨੂੰ। ਹਾਂ।
ਆਹ ਲਓ ਜੀ ਦੇਖੋ, ਆਹ ਬੰਦੇ ਦੀ ਸ਼ਕਲ ਦੇਖੋ। ਇਹ ਚਤਾਮਲੀ ਪਿੰਡ ਦੇ ਵਿੱਚ ਬਜ਼ੁਰਗ ਮਾਤਾ ਨੂੰ ਮੰਜੇ ਪਰ ਪਈ ਦੇ ਕੋਲ ਉਹਦੀਆਂ ਵਾਲੀਆਂ ਖੋਲ੍ਹ ਕੇ ਭੱਜਣ ਲੱਗੇ ਤਾਂ ਬਰੈਂਡਡ ਕੱਪੜੇ ਪਾਏ ਹੋਏ ਆ ਵਧੀਆ। ਹੁਣ ਇਹ ਕਹਿੰਦਾ ਮੇਰੀ ਕੁੜੀ ਬਿਮਾਰ ਹੈ, ਮੇਰਾ ਫਲਾਣਾ ਬਿਮਾਰ ਹੈ। ਕੱਲ੍ਹ ਇਹ ਕਹਿੰਦਾ ਮੈਂ ਜੇਲ੍ਹ 'ਚੋਂ ਛੁੱਟਿਆ ਰੋਪੜ ਤੇ ਜ਼ਮਾਨਤ ਹੋਈ ਇਹਦੀ। ਆਹ ਸ਼ਕਲ ਦੇਖੋ ਇਹਦੀ, ਆ ਚੋਰ ਹੈ ਇਹ ਸਿਰੇ ਦਾ। ਆ ਬਜ਼ੁਰਗ ਮਾਤਾ ਬੈਠੀ ਆ, ਦੇਖੋ ਇਹਦੀ ਮੋ- ਵਾਲੀ ਕੱਢ ਲਈ ਕੰਨਾਂ ਵਿੱਚੋਂ। ਪਿੰਡ ਚਤਾਮਲੀ ਦੇ ਵਿੱਚ ਫੜਿਆ ਹੋਇਆ ਹੁਣ ਇਹ।
ਤੇ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਚੋਰੀਆਂ ਕਰਦੇ ਆ, ਬਰੈਂਡਡ ਕੱਪੜੇ ਪਾਏ ਵੇ, ਫਿਰ ਝੂਠ ਬੋਲਦਾ ਉੱਪਰ ਤੇ। ਹਲੇ ਅਸਲੀਅਤ ਨਹੀਂ ਦੱਸਦਾ ਇਹ ਪਿੰਡ ਵੀ ਮੇਰਾ ਪਿੰਡ ਕਿਹੜਾ ਅਸਲੀ। ਮੂੰਹ ਦੇਖੋ ਇਹਦਾ ਸਵਾਰ ਕੇ। ਤਿੰਨ ਚਾਰ ਕੇਸ ਪਹਿਲਾਂ ਚੋਰੀ ਦੇ ਹੋਏ ਪਏ ਨੇ ਪਰ
ਲੱਤਾਂ ਵੀ ਬੰਨੋ, ਲੱਤਾਂ ਲੱਤਾਂ ਵੀ ਬੰਨੀ।
ਜਿਹੜੀਆਂ ਇਹਦੇ ਹੀ ਪੱਟ ਪਰ ਰੱਖ ਕੇ ਦਿਖਾਈਆਂ। ਆਹ ਬਾਲੀਆਂ ਕੱਢ ਕੇ ਗਿਆ ਤਾਂ ਇਹ ਇਹਦੇ ਕੋਲ ਤੇ ਬੜੀਆਂ ਇਹ। ਆਹ ਦੇਖੋ ਬਜ਼ੁਰਗ ਮਾਤਾ ਦੇ ਕੰਨਾਂ ਚੋਂ ਜਿਹੜੀਆਂ ਕੱਢੀਆਂ ਇਹ, ਆਹ ਹੈ ਬਾਲੀਆਂ। ਆਹ ਲਓ, ਆਹ ਮਾਤਾ ਬੈਠੀ ਹੈ, ਬਜ਼ੁਰਗ ਹੈ, ਤੁਰ ਨਹੀਂ ਸਕਦੀ, ਕੁਛ ਨਹੀਂ। ਪਿੰਡ ਦੇ ਵਿੱਚ ਆ ਕੇ ਸਰਪੰਚ ਦਾ ਘਰ ਪੁੱਛਦੇ ਹੋਏ, ਪੁੱਛਣ ਤੋਂ ਬਾਅਦ ਬਾਲੀਆਂ ਕੱਢ ਕੇ ਭੱਜ ਗਿਆ।
ਕੋਈ ਗੱਲੇ ਨਹੀਂ ਕਰੀ ਹੋਰ, ਮੈਂ ਤਾਂ ਹੱਥ ਕਰਦੀ ਹੋ ਰਹਿ ਗਈ ਉੱਧਰ।
ਆਹ ਦੇਖੋ, ਮਾਤਾ ਦੇ ਬਿਆਨ ਸੁਣ ਲਓ ਜੀ।
ਹਾਂ।
ਕਿਆ ਹੋਇਆ ਜੀ?
ਆ ਕੇ ਇੱਧਰੋਂ ਮੈਨੂੰ ਕਹਿੰਦਾ, ਬੇਬੇ, ਕਹਿੰਦਾ ਇੱਥੇ ਸਰਪੰਚ ਦਾ ਘਰ ਕਿੱਧਰ ਹੈ?
ਹਾਂ।
ਉਹ ਮੈਂ ਉਹ ਗੁਰਦੁਆਰੇ ਕੰਨੂ ਹੱਥ ਕਰਤਾ, ਮੈਂ ਕਿਹਾ ਕਿ ਉਹ ਗੁਰਦੁਆਰਾ ਦਿਖਦਾ ਹੈ, ਬਈ ਗੁਰਦੁਆਰੇ ਤੇ ਅੱਗੇ ਉਧਰ ਘਰ ਨੂੰ ਜਾਊਗੀ। ਮੈਂ ਕਿਹਾ ਉੱਥੇ ਦੁਕਾਨ ਆਊਗੀ। ਕਹਿੰਦਾ ਕਰਿਆਨੇ ਦੀ ਪੁੱਛ ਲਾ, ਮੂੰਹ ਪਰ ਬੈਠਾ ਵੀ ਨਹੀਂ ਗਿਆ ਇਹਨੇ।
ਆਹ ਦੇਖ ਲਓ, ਇਦਾਂ ਦੇ ਹਾਲ ਇਹਨਾਂ ਦੇ।
ਜਦੇ ਚੁਟਕੀ ਮਾਰ ਕੇ ਉਹ ਗਿਆ।
ਔਰ ਹੁਣ
ਕੁਦਰਤੀ ਮੁੰਡਾ ਮੇਰਾ
ਆ ਜੱਗੂ ਆ ਜਾ।